ਹਾਂ ਬਾਈ, ਹੋ ਗਈ ਤਿਆਰ?
ਹਾਂ ਬਾਈ ਜੀ, ਹੋ ਗਈ ਤਿਆਰ।
ਠੀਕ ਹੈ, ਚੱਲ ਪੁੱਛਦਾ ਮੈਂ ਵੀ ਯਾਰ ਇੱਕ ਦਿਨ।
ਕਣਕ ਹੀ ਤਾਂ ਲੱਗਦਾ ਆਈ ਪਈ ਆ, ਕੁਛ ਬੱਲੀਆਂ ਜਿਹੀਆਂ ਹਰੀਆਂ ਜਿਹੀਆਂ, ਤਿੰਨ ਚਾਰ ਦਿਨ ਖੜੀ ਜਾਗੇ। ਹੈਲੋ, ਹਾਂ ਸੀਪੇ।
ਤੇ ਕਣਕ ਵੱਢ ਦਈਏ ਤੇਰੀ ਯਾਰ?
ਕਣਕ ਤਾਂ ਵੱਢਣ ਵਾਲੀ ਐ, ਉਹ ਤਿੰਨ ਚਾਰ ਦਿਨ ਖੜਾਂਗੇ।
ਠੀਕ ਹੈ। ਉਹ ਯਾਰ ਜਦੋਂ ਤੁਹਾਡੇ ਵੱਢਦੇ ਆ ਨਾ, ਜਦੋਂ ਅਸੀਂ ਪਹਿਲੇ ਦਿਨ ਵੱਢ ਕੇ ਜਾਂਦੇ ਆ, ਵਾਹੁਣੀ ਬਾਹਲੀ ਵਧੀਆ ਹੁੰਦੀ ਆ, ਸਾਡਾ ਸੀਜ਼ਨ ਬਾਹਲਾ ਵਧੀਆ ਲੱਗਦਾ। ਉਹ ਵਢਾ ਲਾ, ਕੁਛ ਨਹੀਂ ਹੁੰਦਾ, 2 ਕੁ ਕਿੱਲੇ ਵਢਾ ਲਾ ਤੂੰ।
ਵਾਹੁਣੀ ਤਾਂ ਠੀਕ ਐ, ਕਣਕ ਤਾਂ ਸਾਰੀ ਵੱਢਣ ਵਾਲੀ ਐ, 2 ਕਿੱਲੇ ਤਾਂ ਕਿਉਂ ਵੱਢਣੀ ਐ? ਉਹ ਸਾਡੇ ਮਰਗ ਜੀ ਹੋ ਗਈ।
ਕਿਹਦੇ ਮਰਗ ਹੋ ਗਈ ਡੈਡੀ?
ਅੱਛਾ ਯਾਰ।
ਤੇ ਤੂੰ ਐਂ ਕਰੀਂ, 19 ਤਰੀਕ ਨੂੰ ਪੱਕਾ ਰੱਖੀਂ, ਤੜਕੇ ਤੋਂ ਲਾ ਦੀਂ ਭਾਵਾਂ ਦੀ।
ਚੰਗਾ, ਚੱਲ ਕੋਈ ਗੱਲ ਨਹੀਂ, ਚੰਗਾ ਚੰਗਾ। ਇਹ ਤਾਂ ਦੇ ਗਿਆ ਜਵਾਬ ਯਾਰ, ਹੁਣ ਹੋਰ ਪੁੱਛ ਕੇ ਕਿਸੇ ਨੂੰ। ਵਿਸਾਖੀ ਤੇ ਖਾਨਾ ਦੋਹੇਂ ਟੱਪ ਗਏ ਯਾਰ, ਹਜੇ ਤੱਕ ਕਾਟਰ ਤੋਂ ਚਰ ਵੀ ਨਹੀਂ ਲਹੀ।
ਡੈਡੀ, ਆਪਣੇ ਮਰਗ ਕਿਹਦੇ ਹੋ ਗਈ?
ਉਹ ਮਰਗ ਤਾਂ ਕਿਸੇ ਦੇ ਨਹੀਂ ਹੋਈ, ਉਹ ਤਾਂ ਮੈਂ ਉਹਨੂੰ ਬਹਾਨਾ ਲਾਇਆ ਵੀ ਦੋ ਤਿੰਨ ਦਿਨ ਖੜ ਜੂਗਾ। ਆਹ ਜਿਹੜੀਆਂ ਬੱਲੀਆਂ ਹਰੀਆਂ ਗੀਆਂ, ਇਹ ਉਦੋਂ ਨੂੰ ਆ ਜਾਣਗੀਆਂ ਮਾੜੀਆਂ ਜਿਹੀਆਂ। ਨਹੀਂ ਮਸ਼ੀਨ ਵਾਲੇ ਦਾ ਕੀ ਆ, ਆ ਕੇ ਲਾ ਦੇਣੀ ਆ, ਹਜੇ ਮਸ਼ੀਨ ਚੱਲੀ ਨਹੀਂ ਉਹ, ਅੱਜ ਵਿਹਲੀ ਖੜੀ ਐ।
ਤੇ ਆਪਣੇ ਇੰਨੀ ਚੰਗੀ ਕਣਕ ਹੁੰਦੀ ਆ, ਉਹ ਕਹਿੰਦਾ ਸੀ ਸੀਜ਼ਨ ਵਧੀਆ ਲੰਘ ਜਾਂਦਾ।
ਉਹ ਤਾਂ ਪੰਪ ਦਿੰਦਾ ਸੀਗਾ ਵੀ ਇੰਨੇ ਨਾਲ ਪੰਪ ਪੰਪ ਚਾ ਕੇ ਕੀ ਤਾਂ ਵਢਾ ਲੈਣ, ਲਾ ਲੈਣ ਮਸ਼ੀਨ। ਸੀਜ਼ਨ ਤਾਂ ਊਂ ਚੰਗਾ ਹੀ ਲੱਗਦਾ ਹੁੰਦਾ ਕੰਬਾਈਨ ਵਾਲਿਆਂ ਦਾ, ਨਹੀਂ ਕੰਬਾਈਨ ਵਾਲਾ ਫੋਨ ਕਿੱਥੇ ਕਰਦਾ ਹੁੰਦਾ, ਉਹਦੇ ਕੋਲ ਕਿੱਥੇ ਟਾਈਮ ਆ। ਹੁਣ ਅੱਜ ਮਸ਼ੀਨ ਵਿਹਲੀ ਐ, ਆ 19 ਤਰੀਕ ਨੂੰ ਦੇਖ ਲਈਂ, ਤੜਕੇ ਤੋਂ ਫੋਨ ਆਉਣ ਲੱਗ ਜੂ, ਮਸਾਂ ਚੱਕੂਗਾ। ਆਪਣਾ ਫਾਇਦਾ ਹੀ ਹੋਊਗਾ, ਕਾਹਲੀ ਕਰਨ ਦਾ ਕੋਈ ਫਾਇਦਾ ਨਹੀਂ। ਜਿੱਥੇ 5 ਮਹੀਨੇ ਖੜੇ ਰਹੇ ਆ, ਹੁਣ 5 ਦਿਨ ਵੀ ਨਹੀਂ ਖੜ ਸਕਦੇ।
ਤੇ ਜਿਹੜੀਆਂ ਆਹ ਆਈਆਂ ਪਈਆਂ, ਇਹ ਕਾਲੀਆਂ ਹੋ ਗਈਆਂ, ਫੇਰ ਕੀ ਕਰੇਗਾ?
ਉਹ ਇਹ ਕੁਛ ਨਹੀਂ ਕਾਲੀਆਂ ਹੁੰਦੀਆਂ, ਐ ਬੇਰਾਂ ਵਰਗੀ ਕਣਕ ਆਊ। ਨਾਲੇ ਕੰਬਾਈਨ ਵਾਲੇ ਦਾ ਕੀ ਹੁੰਦਾ, ਜੇ ਪਹਿਲੇ ਦਿਨ ਆ ਕੇ ਮਸ਼ੀਨ ਲਾਉਂਦਾ ਨਾ, ਕਿੱਲਾ ਤਾਂ ਚੈੱਕ ਕਰਦਾ ਕਰਦੇ ਹੀ ਵੱਢ ਜੂਗਾ, ਐ ਨਾਲੇ ਕਹੂ ਜਾਊ, ਜਰਨੈਲ ਦੇਖ ਲਾ, ਫਿਰ ਮੈਨੂੰ ਲਾਂਭਾ ਨਾ ਦੇਈਂ, ਨਾਲੇ ਗੱਲ ਆਪਣੇ ਸਿਰ ਤੇ ਰੱਖੂਗਾ ਲੱਤ। ਤੇ ਨਾਲੇ ਜੋ ਮਸ਼ੀਨ ਚਲਾਉਂਦੇ ਆ, ਬਰਮੇ ਬੁਰਮੇ ਖਾਲੀ ਹੁੰਦੇ ਆ, ਆ ਕੇ ਭਰਦੇ ਆ। ਚੈੱਕ ਹੁੰਦੀ ਹੁੰਦੀ ਕਿੱਲਾ ਵੱਢਿਆ ਜਾਊ, ਆਪਾਂ ਕੀ ਲੈਣਾ। ਆਪਾਂ ਤਾਂ ਜਦੋਂ ਤਿੰਨ ਚਾਰ ਦਿਨ ਚੱਲਦੀ ਹੋਊਗੀ ਮਸ਼ੀਨ, ਵਧੀਆ ਐ ਵਧੀਆ ਸਫਾਈ ਲਿਆਊਗੀ ਤੇ ਨਾ ਆਵੇ ਮੱਖੀ, ਉਦੋਂ ਬਾਅਦ ਹੀ ਵਢਾਵਾਂਗੇ।